ਬਾਬਾ ਜੀ ਅੱਜ ਘਰੇ ਆਏ ਨੇ ਅੰਮ੍ਰਿਤਪਾਲ ਦੇ ਬਾਪੂ ਜੀ ਹੁਣੀ, ਸਾਡੇ ਬਾਪੂ ਜੀ ਕੌਮ ਦੇ ਬਾਪੂ ਹੈ ਨਾ, ਤੇ ਅਸੀਂ ਤਾਂ ਧੰਨ ਭਾਗ ਮੰਨਦੇ ਹਾਂ ਵੀ ਸਾਡੇ ਘਰ ਬਾਪੂ ਜੀ ਦੇ ਚਰਨ ਪਏ ਨੇ ਤੇ ਮਾਨ ਸਨਮਾਨ ਦਿੱਤਾ ਬਾਪੂ ਜੀ ਨੇ ਸਾਨੂੰ, ਅਸੀਂ ਧੰਨਵਾਦ ਕਰਦੇ ਹਾਂ। ਤੇ ਭਾਈ amritpalsingh ਪਿੱਛੇ ਜਦੋਂ ਵੀ ਸਾਡੀ ਲੋੜ ਪਊਗੀ, ਅਸੀਂ ਇੱਕ ਬੋਲ 'ਚ ਹਾਜ਼ਰ ਹੋਵਾਂਗੇ। ਤੇ ਬਹੁਤ ਬਹੁਤ ਧੰਨਵਾਦ ਹੈ ਬਾਪੂ ਜੀ, ਤੁਸੀਂ ਸਾਡੇ ਘਰੇ ਆਏ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹਨਾਂ ਯੋਧਿਆਂ ਦੇ ਘਰ ਆਉਣ ਤੇ ਸੁਭਾਗ ਪ੍ਰਾਪਤ ਹੋਇਆ ਕਿ ਸਾਨੂੰ ਇਹ ਮਾਣ ਹੈ ਕਿ ਸਾਡੀ ਕੌਮ ਦੇ ਹੀਰੇ ਆਏ। ਇਹਨਾਂ ਨੇ ਸਾਡੀ ਕੌਮ ਵਾਸਤੇ, ਹੱਕਾਂ ਲਈ, ਆਪਣੀ ਕੌਮ ਦੇ ਹੱਕਾਂ ਲਈ ਬੜਾ ਵੱਡਾ ਸੰਘਰਸ਼ ਕੀਤਾ, ਬੜਾ ਤਸ਼ੱਦਦ ਝੱਲਿਆ। ਅਸੀਂ ਚਾਹੁੰਦੇ ਹਾਂ ਕਿ ਇਹੋ ਜਿਹੇ ਯੋਧਿਆਂ ਨੂੰ ਗੁਰੂ ਮਹਾਰਾਜ ਚੜ੍ਹਦੀ ਕਲਾ ਬਖਸ਼ਣ, ਹਮੇਸ਼ਾ ਉਹਨਾਂ ਦੇ ਅੰਗ ਸੰਗ ਰਹਿਣ ਤੇ ਕੌਮ ਦੀ ਵੱਧ ਤੋਂ ਵੱਧ ਸੇਵਾ ਕਰ ਸਕਣ। ਇਹੋ ਹੀ ਸਾਡੀ ਦਿਲੀ ਇੱਛਾ। ਤੇ ਮਹਾਰਾਜ ਸਾਨੂੰ ਜਿਹੜੇ ਸਾਡੀ ਨੌਜਵਾਨੀ ਆ, ਉਹਨਾਂ ਨੂੰ ਤੁਸੀਂ ਉਹਨਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੋ, ਇਹੋ ਜਿਹੇ ਨੌਜਵਾਨ ਅੱਗੇ ਅੱਗੇ ਆਉਣ ਤੇ ਸਾਡੀ ਕੌਮ ਦੀ ਵਾਗਡੋਰ ਸੰਭਾਲਣ।
ਬਾਬਾ ਜੀ ਅੱਜ ਘਰੇ ਆਏ ਨੇ ਅੰਮ੍ਰਿਤਪਾਲ ਦੇ ਬਾਪੂ ਜੀ ਹੁਣੀ, ਸਾਡੇ ਬਾਪੂ ਜੀ ਕੌਮ ਦੇ ਬਾਪੂ ਹੈ ਨਾ, ਤੇ ਅਸੀਂ ਤਾਂ ਧੰਨ ਭਾਗ ਮੰਨਦੇ ਹਾਂ ਵੀ ਸਾਡੇ ਘਰ ਬਾਪੂ ਜੀ ਦੇ ਚਰਨ ਪਏ ਨੇ ਤੇ ਮਾਨ ਸਨਮਾਨ ਦਿੱਤਾ ਬਾਪੂ ਜੀ ਨੇ ਸਾਨੂੰ, ਅਸੀਂ ਧੰਨਵਾਦ ਕਰਦੇ ਹਾਂ। ਤੇ ਭਾਈ amritpalsingh ਪਿੱਛੇ ਜਦੋਂ ਵੀ ਸਾਡੀ ਲੋੜ ਪਊਗੀ, ਅਸੀਂ ਇੱਕ ਬੋਲ 'ਚ ਹਾਜ਼ਰ ਹੋਵਾਂਗੇ। ਤੇ ਬਹੁਤ ਬਹੁਤ ਧੰਨਵਾਦ ਹੈ ਬਾਪੂ ਜੀ, ਤੁਸੀਂ ਸਾਡੇ ਘਰੇ ਆਏ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹਨਾਂ ਯੋਧਿਆਂ ਦੇ ਘਰ ਆਉਣ ਤੇ ਸੁਭਾਗ ਪ੍ਰਾਪਤ ਹੋਇਆ ਕਿ ਸਾਨੂੰ ਇਹ ਮਾਣ ਹੈ ਕਿ ਸਾਡੀ ਕੌਮ ਦੇ ਹੀਰੇ ਆਏ। ਇਹਨਾਂ ਨੇ ਸਾਡੀ ਕੌਮ ਵਾਸਤੇ, ਹੱਕਾਂ ਲਈ, ਆਪਣੀ ਕੌਮ ਦੇ ਹੱਕਾਂ ਲਈ ਬੜਾ ਵੱਡਾ ਸੰਘਰਸ਼ ਕੀਤਾ, ਬੜਾ ਤਸ਼ੱਦਦ ਝੱਲਿਆ। ਅਸੀਂ ਚਾਹੁੰਦੇ ਹਾਂ ਕਿ ਇਹੋ ਜਿਹੇ ਯੋਧਿਆਂ ਨੂੰ ਗੁਰੂ ਮਹਾਰਾਜ ਚੜ੍ਹਦੀ ਕਲਾ ਬਖਸ਼ਣ, ਹਮੇਸ਼ਾ ਉਹਨਾਂ ਦੇ ਅੰਗ ਸੰਗ ਰਹਿਣ ਤੇ ਕੌਮ ਦੀ ਵੱਧ ਤੋਂ ਵੱਧ ਸੇਵਾ ਕਰ ਸਕਣ। ਇਹੋ ਹੀ ਸਾਡੀ ਦਿਲੀ ਇੱਛਾ। ਤੇ ਮਹਾਰਾਜ ਸਾਨੂੰ ਜਿਹੜੇ ਸਾਡੀ ਨੌਜਵਾਨੀ ਆ, ਉਹਨਾਂ ਨੂੰ ਤੁਸੀਂ ਉਹਨਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੋ, ਇਹੋ ਜਿਹੇ ਨੌਜਵਾਨ ਅੱਗੇ ਅੱਗੇ ਆਉਣ ਤੇ ਸਾਡੀ ਕੌਮ ਦੀ ਵਾਗਡੋਰ ਸੰਭਾਲਣ।
ਬਾਬਾ ਜੀ ਅੱਜ ਘਰੇ ਆਏ ਨੇ ਅੰਮ੍ਰਿਤਪਾਲ ਦੇ ਬਾਪੂ ਜੀ ਹੁਣੀ, ਸਾਡੇ ਬਾਪੂ ਜੀ ਕੌਮ ਦੇ ਬਾਪੂ ਹੈ ਨਾ, ਤੇ ਅਸੀਂ ਤਾਂ ਧੰਨ ਭਾਗ ਮੰਨਦੇ ਹਾਂ ਵੀ ਸਾਡੇ ਘਰ ਬਾਪੂ ਜੀ ਦੇ ਚਰਨ ਪਏ ਨੇ ਤੇ ਮਾਨ ਸਨਮਾਨ ਦਿੱਤਾ ਬਾਪੂ ਜੀ ਨੇ ਸਾਨੂੰ, ਅਸੀਂ ਧੰਨਵਾਦ ਕਰਦੇ ਹਾਂ। ਤੇ ਭਾਈ amritpalsingh ਪਿੱਛੇ ਜਦੋਂ ਵੀ ਸਾਡੀ ਲੋੜ ਪਊਗੀ, ਅਸੀਂ ਇੱਕ ਬੋਲ 'ਚ ਹਾਜ਼ਰ ਹੋਵਾਂਗੇ। ਤੇ ਬਹੁਤ ਬਹੁਤ ਧੰਨਵਾਦ ਹੈ ਬਾਪੂ ਜੀ, ਤੁਸੀਂ ਸਾਡੇ ਘਰੇ ਆਏ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹਨਾਂ ਯੋਧਿਆਂ ਦੇ ਘਰ ਆਉਣ ਤੇ ਸੁਭਾਗ ਪ੍ਰਾਪਤ ਹੋਇਆ ਕਿ ਸਾਨੂੰ ਇਹ ਮਾਣ ਹੈ ਕਿ ਸਾਡੀ ਕੌਮ ਦੇ ਹੀਰੇ ਆਏ। ਇਹਨਾਂ ਨੇ ਸਾਡੀ ਕੌਮ ਵਾਸਤੇ, ਹੱਕਾਂ ਲਈ, ਆਪਣੀ ਕੌਮ ਦੇ ਹੱਕਾਂ ਲਈ ਬੜਾ ਵੱਡਾ ਸੰਘਰਸ਼ ਕੀਤਾ, ਬੜਾ ਤਸ਼ੱਦਦ ਝੱਲਿਆ। ਅਸੀਂ ਚਾਹੁੰਦੇ ਹਾਂ ਕਿ ਇਹੋ ਜਿਹੇ ਯੋਧਿਆਂ ਨੂੰ ਗੁਰੂ ਮਹਾਰਾਜ ਚੜ੍ਹਦੀ ਕਲਾ ਬਖਸ਼ਣ, ਹਮੇਸ਼ਾ ਉਹਨਾਂ ਦੇ ਅੰਗ ਸੰਗ ਰਹਿਣ ਤੇ ਕੌਮ ਦੀ ਵੱਧ ਤੋਂ ਵੱਧ ਸੇਵਾ ਕਰ ਸਕਣ। ਇਹੋ ਹੀ ਸਾਡੀ ਦਿਲੀ ਇੱਛਾ। ਤੇ ਮਹਾਰਾਜ ਸਾਨੂੰ ਜਿਹੜੇ ਸਾਡੀ ਨੌਜਵਾਨੀ ਆ, ਉਹਨਾਂ ਨੂੰ ਤੁਸੀਂ ਉਹਨਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੋ, ਇਹੋ ਜਿਹੇ ਨੌਜਵਾਨ ਅੱਗੇ ਅੱਗੇ ਆਉਣ ਤੇ ਸਾਡੀ ਕੌਮ ਦੀ ਵਾਗਡੋਰ ਸੰਭਾਲਣ।